ਸਕੂਲ ਦੀ ਵੀ ਬੱਚਿਆਂ ਨਾਲ ਭਰੀ বাস ਨਾਭਾ ਦੇ ਪਿੰਡ ਕਕਰਾਲਾ ਟੋਏ ਵਿੱਚ ਪਲਟੀ ਬੱਚਿਆਂ ਨੂੰ ਸਹੀ ਸਲਾਮਤ ਕੱਢਿਆ ਗਿਆ ਬਾਹਰ ਮੈਨੂੰ ਲੱਗਦਾ ਨਹੀਂ ਕਿ ਕੋਈ ਬਣਿਆ ਹੋਊਗਾ ਉਨੇ ਸਕੂਲ ਦੀ ਬੱਸ ਇੱਕ ਮਿੰਟ ਥੱਲੇ ਇੱਕ ਥੱਲੇ ਕੱਲੋ ਪਲੀਜ਼ ਥੱਲੇ ਕੱਲੋ ਸ਼ੀਸ਼ਾ ਥੰਨੇ ਕੱਲੋ ਜੀ ਕਿਸੇ ਕੀ ਕਹਿਣਾ ਚਾਹੁੰਦੇ ਹੋ ਮੈਡਮ ਬੱਚੇ ਬਿਲਕੁਲ ਠੀਕ ਠਾਕ ਨੇ ਇਹ ਸਾਰੇ ਠੀਕ ਹੈ ਠੀਕ ਹੈ ਜੀ ਬਸ ਸਾਡੇ ਸਾਰਾ ਕੁਝ ਸਪੀਡ ਗਵਰਨਰ ਜੀਪੀਐਸ ਸਾਰੀ ਸਾਰੀ ਕਾਰਵਾਈ ਸਭ ਪੂਰਾ ਸੀ ਠੀਕ ਹੈ ਬਸ ਇਹ ਡਰਾਈਵਰ ਦੀ ਗਲਤੀ ਹੈ ਕਿ ਭਾਈ ਸੜਕਾਂ ਇਹਦੇ ਨਾਲ ਟੁੱਟੀਆਂ ਪਈਆਂ ਨੇ ਬਾਰਿਸ਼ ਦੇ ਨਾਲ ਮੈਂ ਉੱਥੇ ਵਾਈਸ ਪ੍ਰਿੰਸੀਪਲ ਹਾਂ ਵਾਈਸ ਪ੍ਰਿੰਸੀਪਲ ਕੀ ਨਾਮ ਹੈ ਨਿਰੂਪਰੀ ਜੀ ਠੀਕ ਹੈ ਕੀ ਜਿਹੜੇ ਜਿਹੜੇ ਹੁਣ ਬੱਚਿਆਂ ਦਾ ਕਈਆਂ ਦੇ ਮੂੰਹ 'ਚ ਪਾਣੀ ਵੀ ਪਿਆ ਹੈ ਕਿਸ ਤਰ੍ਹਾਂ ਦਾ ਵੱਡਾ ਹਾਸਾ ਉਹਨੋ ਟਲਿਆ ਬਸ ਬਹੁਤ ਬਹੁਤ ਸ਼ੁਕਰ ਹੈ ਸਾਡੇ ਸਾਰੇ ਹੀ ਬੱਚੇ ਠੀਕ ਹੈ ਪਰਮਾਤਮਾ ਦਾ ਸ਼ੁਕਰ ਹੈ ਜੀ ਠੀਕ ਹੈ ਹਾਂਜੀ ਤੇ ਉਹਨਾਂ ਦਾ ਕੋਈ ਜਿਹੜਾ ਟ੍ਰੀਟਮੈਂਟ ਹੈ ਸਕੂਲ ਵੱਲੋਂ ਕਰਾਇਆ ਜਾਊਗਾ ਬਿਲਕੁਲ ਜੀ ਅਸੀਂ ਸਾਰਾ ਉਹ ਕਰਾਂਗੇ ਠੀਕ ਹੈ ਹਾਂਜੀ ਹਾਂਜੀ ਕੋਈ ਬੱਚਾ ਬਿਲਕੁਲ ਠੀਕ ਨੇ ਸਾਰੇ ਠੀਕ ਹੈ ਜਾਣ ਤੋਂ ਗੱਡੀ ਆ ਜੀ ਵੀਰ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਇਸ ਸਕੂਲ ਚ ਹਾਂਜੀ ਵੀਰ ਜੀ ਇਹ ਸਕੂਲ ਹੈ ਜੀ ਜਿਹਦੀ ਬੱਸ ਪਲਟੀ ਹੈ ਇੰਡੋਬ੍ਰਿਟਿਸੀ ਠੀਕ ਹੈ ਠੀਕ ਹੈ ਨਾ ਚਾਹੁੰਦੇ ਹੋ ਕਿ ਮਤਲਬ ਜਦੋਂ ਫੋਨ ਜਾਂਦਾ ਤੁਹਾਨੂੰ ਪਤਾ ਲੱਗਦਾ ਕਿਸ ਤਰ੍ਹਾਂ ਵੀ ਚਦਦੀ ਹੈ ਤੁਹਾਡੇ ਸਾਡੇ ਤੇ ਬਹੁਤ ਮਾੜੀ ਵੀ ਚਦੀ ਹੈ ਜੇ ਜਦੋਂ ਵੀ ਜਦੋਂ ਅਸੀਂ ਇੱਥੇ ਆਏ ਜੀ ਪੂਰੇ ਕੋਈ ਵੀ ਪ੍ਰਸ਼ਾਸਨ ਦਾ ਨਾ ਸਕੂਲ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ ਜੀ ਠੀਕ ਹੈ ਕਿੰਨੇ ਟਾਈਮ ਬਾਅਦ ਪਹੁੰਚਦੇ ਉਹ ਡੇਢ ਘੰਟੇ ਬਾਅਦ ਪਹੁੰਚੇ ਨੇ ਸਕੂਲ ਵਾਲੇ ਜੀ ਸਕੂਲ ਆਏ ਹਾਂਜੀ ਤੇ ਕੀ ਲੱਗਿਆ ਜਦੋਂ 6:00 ਸੱਟ ਕੇ ਸੱਟ ਬੱਜੀ ਤਾਂ ਨਹੀਂ ਕਿਸ ਨਾ ਹੀ ਬੱਚੇ 60 ਤੋਂ ਵਿਚਾਰ ਹੈਗਾ ਜੀ ਪਰ ਗੱਡੀ ਪਾਣੀ ਚ ਡੁੱਬ ਗਈ ਦੀ ਠੀਕ ਹੈ ਹਾਂਜੀ ਵੱਡਾ ਨੁਕਸਾਨ ਹੋ ਸਕਦਾ ਹੈ ਬੱਚਿਆਂ ਦਾ ਬਹੁਤ ਜ਼ਿਆਦਾ ਹੋ ਸਕਦਾ ਦੀ ਇੱਕ ਦੋ ਬੱਚਿਆਂ ਨੇ ਜਿਹੜੇ ਵੱਡੇ ਤੇ ਉਹਨਾਂ ਨੇ ਬੱਚੇ ਕੱਢੇ ਨਹੀਂ ਸੀਸੇ ਪੰਨ ਗਈ ਠੀਕ ਹੈ ਹਾਂਜੀ ਤੇ ਕੀ ਮੰਨ ਕਰਦੇ ਹੋ ਇਹ ਸਕੂਲ ਦੀ ਲਾਪਰਵਾਹੀ ਹੈ ਜੀ ਸਭ ਤੋਂ ਜ਼ਿਆਦਾ ਵੀ ਜਿਹੜੇ ਲੇਟ ਆਏ ਨੇ ਜੀ ਇੱਥੇ ਡੇਢ ਘੰਟਾ ਲੇਟ ਪਹੁੰਚੇ ਨੇ ਜੀ ਕੀ ਨਾਮ ਹੈ ਤੁਹਾਡਾ ਅਵਤਾਰ ਸਿੰਘ ਤੁਹਾਡੇ ਬੱਚਿਆਂ ਦਾ ਕੀ ਨਾਮ ਕਿਨਵੇਂ ਕਲਾਸ ਚ ਤੇਜਵੀਰ ਸਿੰਘ 3rd ਚ ਨਹੀਂ ਤੇਜਵੀ ਸਿੰਘ ਜਸਨੂਰਪੁਰ ਅਸੀਂ ਤਾਂ ਇਹੀ ਇਨਸਾਫ ਮੰਗਣਾ ਵੀ ਸਕੂਲ ਵਾਲਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਜੀ ਨਾਲੇ ਵੀ ਜਿਹੜੇ ਇਹਨਾਂ ਨੇ ਲੇਟ ਆ ਪਹੁੰਚੇ ਨਹੀਂ ਆ ਜਾ ਵੀਰਾਜ ਜੀ ਬੱਚਿਆਂ ਨੂੰ ਫਿਰ ਤੁਸੀਂ ਕੱਢਿਆ ਹਾਂਜੀ ਮੈਂ ਕੱਢੇ ਸ਼ੀਸ਼ਾ ਤੋੜ ਕੇ ਮੈਂ ਪਿੱਛੇ ਬੈਠਾ ਸੀ ਐਂਡ ਤੇ ਆਪਣੇ ਮੇਰੇ ਵਿੱਚ ਸ਼ੀਸ਼ਾ ਸੀ ਜੀ ਉਹਨੂੰ ਮੈਂ ਮੁੱਕਾ ਮਾਰ ਕੇ ਤੋੜਿਆ ਜੀ ਤੇ ਉਸ ਤੋਂ ਬਾਅਦ ਟੁੱਟਣ ਤੋਂ ਬਾਅਦ ਸਾਰੇ ਬੱਚੇ ਬਾਹਰ ਕੱਢੇ ਉਸ ਤੋਂ ਬਾਅਦ ਉਹਨਾਂ ਦੇ ਬੈਂਕ ਕੱਢੇ ਜੀ ਤੇ ਸਾਰਿਆਂ ਦੇ ਘਰੇ ਫੋਨ ਕਰ ਕਰਕੇ ਉਹਨਾਂ ਦੇ ਘਰੇ ਪਹੁੰਚਾਤਾ ਸਾਰੇ ਬੱਚੇ ਨੂੰ ਸਾਰੇ ਠੀਕ ਨੇ ਜੀ ਮਾਰੇ ਦੀ ਕਿਰਪਾ ਜੀ ਇਨਾਮ ਆ ਵੀਰੇ ਨਰਿੰਦਰ ਸਿੰਘਾ ਜੀ ਪਿੰਡ ਕਕਰਾਲੇ ਤੋਂ ਜੀ ਠੀਕ ਹੈ ਵੀਰੇ ਵੀਰਜੀਤ ਇਹ ਜਿਹੜੀ ਗਵਰਨਮੈਂਟ ਦੀ ਆਪਾਂ ਅਸੀਂ ਵੀ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ ਸੀ ਇੱਕ ਤਾਂ ਸਕੂਲਾਂ ਕਰਕੇ ਇੱਕ ਹਸਪਤਾਲਾ ਕਰਕੇ ਇਹ ਦੋ ਗੱਲਾਂ ਕਰਕੇ ਆਪਾਂ ਨੇ ਵੋਟਾਂ ਪਾਈਆਂ ਤੀਆਂ ਜਿਹੜੇ ਸਰਕਾਰੀ ਸਕੂਲ ਨੇ ਸਾਡੇ ਪਿੰਡ ਦੇ ਵਿੱਚ ਦੋ ਸਕੂਲ ਨੇ ਸਰਕਾਰੀ ਉਹਨਾਂ ਦੇ ਵਿੱਚ ਮੇਰਾ ਬੱਚਾ ਵੀ ਨਹੀਂ ਪੜਦਾ ਮੇਰਾ ਬੱਚਾ ਵੀ 우ਸ਼ਾ ਮਾਤਾ ਦੇ ਵਿੱਚ ਪੜਦਾ ਉਹਦਾ ਕਾਰਨ ਇਹ ਹੈ ਇਹਨਾਂ ਦਾ ਸਿਲੇਬਸ ਬਹੁਤ ਘਟੀਆ ਪੰਜਾਬ ਬੋਰਡ ਦਾ ਜਿਹੜਾ ਸਿਲੇਬਸ ਆ ਉਹ ਬਹੁਤ ਨੀਵੇਂ ਪੱਧਰ ਦਾ ਸਿਲੇਬਸ ਆ ਉਹੀ ਪੁਰਾਣਾ ਸਿਲੇਬਸ ਚੱਲ ਰਿਹਾ ਜਿਹੜਾ ਅਸੀਂ ਨੇ ਪੜਿਆ ਸੀ ਉਹ ਸਿਲੇਬਸ ਚੇਂਜ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਸਕੂਲ ਇਹਨਾਂ ਸਕੂਲਾਂ 'ਚ ਪੜਾ ਸਕੀਏ ਆਪਣੇ ਬੱਚਿਆਂ ਨੂੰ ਆਪਣੇ ਬੱਚਿਆਂ ਨੂੰ ਅਸੀਂ ਪ੍ਰਾਇਮਰੀ ਸਕੂਲ ਸਾਡੇ ਪਿੰਡ ਹੈਗਾ ਏਨਾ ਵੱਡਾ ਸਕੂਲ ਆ ਜੀ ਉੱਥੇ ਪੜਾਈਏ ਜੇ ਸਿਲੇਬਸ ਤੇ ਟੀਚਰ ਵਧੀਆ ਹੋਣਗੇ ਤਾਂ ਅਸੀਂ ਪੜਾਵਾਂਗੇ ਸਾਡੀ ਮਜਬੂਰੀ ਆ ਹੋਰ ਸਕੂਲਾਂ ਇਹ ਤਾਂ ਚਲੋ ਇਹਦੇ ਕਰਕੇ ਹੋ ਗਿਆ ਹਾ ਸਤੰਦ ਦੇ ਵਿੱਚ ਕੀ ਹਾਲ ਹੁੰਦਾ ਦਸੰਬਰ ਦੇ ਮਹੀਨੇ ਦੇਖ ਲਓ ਤੁਸੀਂ ਤੁੰਦਾਂ ਪੰਜਾਬ ਦੇ ਵਿੱਚ ਹਰੇਕ ਸਾਲ 100-150 ਐਕਸੀਡੈਂਟ ਹੁੰਦਾ ਜੀ ਕਿੰਨੇ ਬੱਚੇ ਮਰ ਰਹੇ ਜੇ ਬੱਸ ਭਰੀ ਹੋਈ ਦਾ ਬੱਚਿਆਂ ਦੀ ਜਾਨ ਨੂੰ ਤਾਂ ਖਤਰਾ ਸੀ ਵੱਡਾ ਇਹਦਾ ਖਤਰਾ ਜੀ ਇਹ ਤਾਂ ਫੁੱਲ ਭਰਿਆ ਚੱਲਦਾ ਸੀ ਸਾਰੇ ਨਾਬੇ ਦਾ ਪਾਣੀ ਇਹ ਨਾਲੇ ਦੇ ਵਿੱਚ ਪਾਤਾ ਜੀ ਦਲੱਦੀ ਦੇ ਕੋਲ ਦੀ ਨਾਲਾ ਲੰਘਦਾ ਜੀ ਇਹ ਬਿਲਕੁਲ ਫੁੱਲ ਓਵਰਫਲੋ ਸੜਕ ਦੇ ਉੱਤੇ ਪਾਣੀ ਫਿਰਦਾ ਸੀ ਇੰਨਾ ਪਾਣੀ ਸੀ ਇਹ ਤਾਂ ਰੱਬ ਦੀ ਕਿਰਪਾ ਨਾਲ ਅੱਜ ਪਾਣੀ ਉੱਤਰ ਗਿਆ ਜੇ ਕਿਤੇ ਪਾਣੀ ਨਾ ਉਤਰਿਆ ਹੁੰਦਾ ਤਾਂ ਬਹੁਤ ਜ਼ਿਆਦਾ ਹਾਦਸਾ ਭਿਆਨਕ ਹੋਣਾ ਸੀ ਵਾਲੇ ਤੋਂ ਜਾਂ ਦੂਜੇ ਕਲਾਰਾ ਤੋਂ ਇੱਧਰ ਦੀ ਬੱਤ ਬੜੇ ਰੋਡ ਤੇ ਨਹੀਂ ਆ ਸਕਦੀ ਛੋਟੇ ਰੋਡ ਬੜੇ ਰੋਡ ਤੇ ਪੌਣਾ ਪੌਣਾ ਘੰਟਾ ਇੱਕ ਇੱਕ ਘੰਟਾ ਸੀ ਫਟਕਦੇ ਖੜਦੇ ਆ ਅਸੀਂ ਵੀ ਖੇਤਾਂ ਨੂੰ ਜਾਣਾ ਹੁੰਦਾ ਇੱਕ ਇੱਕ ਘੰਟਾ ਫਟਕਦੇ ਨਾ ਕੋਈ ਇੱਥੇ ਅੰਡਰ ਬ੍ਰਿਜ ਬਣ ਰਿਹਾ ਜੀ ਅੰਡਰ ਬ੍ਰਿਜ ਕਈ ਵਾਰੀ ਮੰਨ ਕੇ ਲੈ ਗਏ ਪਰ ਕਹਿੰਦੇ ਨੇ ਘਾਟਾ ਘਟ ਲੰਗੀ ਆ ਆਵਾਜਾਈ ਤਾਂ ਇੱਥੇ ਅੰਡਰ ਬ੍ਰਿਜ ਵੀ ਨਹੀਂ ਬਣ ਰਿਹਾ ਕਈ ਵਾਰੀ ਮੰਗਾ ਸੀ ਦੇ ਆਏ ਜੀ ਇਹ ਠੀਕ ਹੈ ਪ੍ਰਿੰਸੀਪਲ ਦਾ ਨਾਮ ਦੱਸਦਾ ਜੀ ਕਰਨ ਦਾ ਹਾਂਜੀ ਜੀ ਨਾਮ ਹੈ ਗੁਰਪ੍ਰੀਤ ਸਿੰਘ ਜੀ ਗੁਰਪ੍ਰੀਤ ਜੀ ਤੁਹਾਡੇ ਬੱਚੇ ਪੜ੍ਹਦੇ ਨੇ ਹਾਂਜੀ ਮੇਰੇ ਇੱਕ ਬੇਟੀ ਹੈ ਜੀ ਇੰਡੋ ਬ੍ਰਿਟਿਸ਼ ਸਕੂਲ ਅੱਛਾ ਜਦੋਂ ਤੁਹਾਨੂੰ ਫੋਨ ਜਾਂਦਾ ਫਿਰ ਕੀ ਤੁਹਾਨੂੰ ਇੱਕ ਵਾਰ ਨਹੀਂ ਸਾਨੂੰ ਤਾਂ ਇਹੀ ਫੋਨ ਆ ਗਿਆ ਵੀ ਬੈਨ ਪਲਟਗੀ ਨਾਲੇ ਜੀ ਚਲੋ ਜਦੋਂ ਅਸੀਂ ਆਏ ਇਹਨਾਂ ਨੇ ਕਕਰਾਲੇ ਦੇ ਆਨੇ ਮਦਦ ਨਾਲ ਇੱਕ ਵੀਰੂਰੇ ਨਜ਼ਦੀਕ ਸੀ ਕੀ ਕਰਦਾ ਸੀ ਤਾਂ ਖੇਤੀ ਕਰਦਾ ਸੀ ਤੇ ਕੁਝ ਵੱਡੇ ਬੱਚੇ ਸੀ ਉਹਨਾਂ ਨੇ ਬੱਚੇ ਕੱਢ ਲਈ ਸੀ ਸਾਡੇ ਹੁੰਦੇ ਉਹਨਾਂ ਨੂੰ ਤੇ ਸ਼ੀਸ਼ੇ ਭੰਨ ਕੇ ਕੱਢੇ ਨੇ ਤੇ ਬਿਲਕੁਲ ਬੈਨ ਜਿਹੜੀ ਦੇਖੋ ਤੁਸੀਂ ਪਾਣੀ ਚ ਡੁੱਬੀ ਹੋਈ ਆ ਹਾਂ ਤੇ ਇਹ ਲਾਪਰਵਾਹੀ ਆਪਾਂ ਸਕੂਲ ਦੀ ਵੀ ਕਹਿ ਸਕਦੇ ਆ ਤੇ ਪ੍ਰਸ਼ਾਸਨ ਦੀ ਵੀ ਸਰ ਲਾਪਰਵਾਹੀ ਹੋ ਆ ਤੁਸੀਂ ਦੇਖੋ ਆ ਕਿ ਨਾਲਾ ਬਿਲਕੁਲ ਸੜਕ ਦੇ ਨਾਲ ਲੱਗਿਆ ਪਿਆ ਪ੍ਰਸ਼ਾਸਨ ਇਸ ਚੀਜ਼ ਤੇ ਬਿਲਕੁਲ ਲਾਪਰਵਾਹ ਹੈ ਇਹ ਸਰਕਾਰ ਆ ਜਿਹੜੀ ਪੰਜਾਬ ਸਰਕਾਰ ਬਿਲਕੁਲ ਫੇਲ ਸਰਕਾਰ ਆ ਲੋਕਾਂ ਤੇ ਨਜਾਇਜ਼ ਪਰਚੇ ਕਰਨੇ ਉਹ ਚੀਜ਼ ਇਹਨਾਂ ਨੇ ਲਵੇ ਪਹਿਲ ਤੇ ਆ ਇੱਕ ਐਸਐਸਐਫ ਬਣਾਈ ਇਹਨਾਂ ਨੇ ਦੇਖੋ ਤੁਹਾਡੇ ਸਾਹਮਣੇ ਆ ਕੇ ਕੋਈ ਖੜਿਆ ਹੋਰੇ ਐਸਐਸਐਫ ਦਾ ਕੋਈ ਐਂਬੂਲੈਂਸ ਆਈ ਹੋਵੇ ਕੋਈ ਐਂਬੂਲੈਂਸ ਨਹੀਂ ਆਈ ਕੋਈ ਨਹੀਂ ਉਰੇ ਆ ਕੇ ਖੜਿਆ ਨਾ ਕਿਸੇ ਨੇ ਆ ਕੇ ਉਰੇ ਪੁੱਛਿਆ ਐਸਐਸਬ ਤਾਂ ਰੋਡ ਲਈ ਬਣੀ ਹੋਈ ਆ ਨਹੀਂ ਸਰ ਰੋਡ ਲਈ ਤਾਂ ਕੋਈ ਉਹਨਾਂ ਦੀ ਜ਼ਿੰਮੇਵਾਰੀ ਤਾਂ ਹੋਊਗੀ ਨਾ ਕੋਈ ਐਂਬੂਲੈਂਸ ਕੁਝ ਪ੍ਰਸ਼ਾਸਨ ਨੂੰ ਪਤਾ ਹੀ ਨਹੀਂ ਲੱਗਿਆ ਸਕੂਲ ਵਾਲਿਆਂ ਦਾ ਘੰਟੇ ਇੱਕ ਘੰਟੇ ਬਾਅਦ ਜਰੂਰ ਪਹੁੰਚੇ ਨੇ ਉਹ ਵੀ ਪ੍ਰਿੰਸੀਪਲ ਸਾਹਿਬ ਨਹੀਂ ਪਹੁੰਚੇ ਜਿਹੜਾ ਬੈਂ ਇੰਚਾਰਜ ਨੇ ਉਹ ਪਹੁੰਚੇ ਨੇ ਠੀਕ ਹੈ ਪ੍ਰਿੰਸੀਪਲ ਦੀ ਵੀ ਕਿਸੇ ਦੀ ਕੋਈ ਜ਼ਿੰਮੇਵਾਰੀ ਤਾਂ ਹੋਵੇਗੀ ਨਾ ਇੱਥੇ ਇੱਕ ਵਾਰੀ ਅਸੀਂ ਆਪਣੇ ਬੱਚੇ ਬੈਂਚ 'ਚ ਲਾਦਦੇ ਉਦੋਂ ਬਾਅਦ ਤਾਂ ਸਾਨੂੰ ਕੋਈ ਪਤਾ ਨਹੀਂ ਨਾ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਕਟੋ-ਕਟ ਪ੍ਰਿੰਸੀਪਲ ਸਾਹਿਬ ਨੂੰ ਵੀ ਆਉਣਾ ਚਾਹੀਦਾ ਸੀ ਬੱਚਿਆਂ ਦੀ ਸਾਰ ਜੋ ਵੀ ਆ ਲੈਣੀ ਚਾਹੀਦੀ ਸੀ ਬੱਚਾ ਠੀਕ ਨੇ ਤੁਹਾਡਾ ਬੱਚੇ ਤਾਂ ਬਿਲਕੁਲ ਠੀਕ ਨੇ ਸਰ ਚਲੋ ਪਰਮਾਤਮਾ ਦਾ ਸ਼ੁਕਰ ਤੇ ਵੈਸੇ ਉਹ ਲਿਬੜੇ ਬਹੁਤ ਹੋਏ ਸੀ ਬਚਤ ਰਹੇਗੀ ਚਲੋ ਉਹ ਤਾਂ ਬਚਤ ਪਰ ਹੁਣ ਅੱਗੇ ਵਾਸਤੇ ਇਹ ਜੀਆਂ ਲਾਪਰਵਾਹੀਆਂ ਨਾ ਹੁਣ ਉਹਦੇ ਵਾਸਤੇ ਕੀ ਕਰ ਰਹੇ ਆ ਆਪਾਂ ਦੇਖੋ ਤੁਸੀਂ ਇਹ ਸੜਕ ਦਾ ਤੁਸੀਂ ਸੜਕ ਦਾ ਮੇਰੇ ਹਾਲ ਦਿਖਾਓ ਲਗਾਤਾਰ ਲਗਾਤਾਰ ਮੀਂਹ ਪੈਂਦਾ ਰਿਹਾ ਹੈ ਲਗਾਤਾਰ ਸਰ ਇਹ ਤੁਸੀਂ ਦਿਖਾਓ ਇਧਰ ਆ ਜੀਰੀ ਡੁੱਬੀ ਹੋਈ ਸੀ ਜਿਹੜੀ ਇਹ ਜੀਰੀ ਆ ਇਹ ਕੱਲ ਡੁੱਬੀ ਹੋਈ ਸੀ ਚਲੋ ਬੱਚਿਆਂ ਦੀ ਕਿਸਮਤ ਲਾ ਲਓ ਸਾਡੀ ਕਿਸਮਤ ਲਾ ਲਓ ਇਹ ਅੱਜ ਡਰੇਨ ਆ ਜਿਹੜਾ ਥੋੜਾ ਜਿਹਾ ਨੀਵਾ ਚੱਲ ਰਿਹਾ ਜੇ ਕਿਤੇ ਡੁੱਬੇ ਹੁੰਦਾ ਇੱਕ ਵੀ ਬੱਚਾ ਨਹੀਂ ਨਿਕਲਦਾ ਸੀ ਸਰ ਵੱਡਾ ਨੁਕਸਾਨ ਵੱਡਾ ਨੁਕਸਾਨ ਹੁਣ ਉਹ ਬਚਾਓ ਜੀ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਮੇਰਾ ਨਾਮ ਗੁਰਮੀਤ ਸਿੰਘ ਅਨਚਾਰਜ ਮੈਂ ਚੌਕੀ ਸੀਚਾਲੇ ਆ ਠੀਕ ਹੈ ਸਰ ਸਰ ਜਿਹੜੀ ਇਹ ਬੱਸ ਭੰਪੀਰ ਕੀ ਕਹਿਣਾ ਚਾਹੀਏ ਇਹਦੇ ਕਰ ਰਹੇ ਆ ਇਹਦੀ ਇਨਕੁਆਰੀ ਕਰ ਰਹੇ ਆ ਕਿ ਅੱਜ ਬੱਚੇ ਸੀ ਇੱਕੀ ਬੱਚੇ ਸੀ ਬਚਾ ਹੋ ਗਿਆ ਸਾਰਾ ਨਾ ਲੱਗੇ ਨਾ ਠੀਕ ਹੈ ਅੱਗੇ ਜੋ ਵੀ ਫਰਦਰ ਇਨਵੈਸਟੀਗੇਸ਼ਨ ਹੋਊਗੀ ਕਾਰਵਾਈ ਕਰਾਂਗੇ ਕਾਰਨ ਕੀ ਹੋਇਆ ਹੈ ਜਦ ਕਿ ਇਹ ਬੱਸ ਟਿਕੋਣਾ ਕਰਨਾ ਟਾਇਰ ਸਲਿੱਪ ਹੋਇਆ ਥੱਲੇ ਉੱਤਰ ਗਿਆ ਤੇ ਦੇਖ ਰਹੇ ਆ ਇਹਦੇ ਬਾਰੇ ਵੀ ਕੀ ਗੱਲ ਹੋਈ ਠੀਕ ਹੈ ਸਕੂਲ ਨਾਲ ਗੱਲ ਹੋਈਏ ਸਕੂਲ ਵਾਲੇ ਬੁਲਾਏ ਨਹੀਂ ਜੀ ਬੱਚੇ ਸੇਵਨੇ ਸਾਰੇ ਹਾਂ ਸਾਰੇ ਸੇਵਨੇ ਸਾਰੇ ਠੀਕ ਸੋਨੂੰ ਬੱਧੀਆ ਬੱਚੇ ਠੀਕ ਠੀਕ